ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਨਿਜ਼ਾਮਦੀਨ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਇਹ ਪਿੰਡ ਮਖੂ ਤੋਂ ਤਕਰੀਬਨ ਕੋਈ 5 ਕਿਲੋਮੀਟਰ ਦੀ ਦੂਰੀ ਤੇ ਆ। ਬੰਗਾਲੀ ਵਾਲਾ ਪੁਲ, ਬੰਗਾਲੀ ਵਾਲੇ ਪੁਲ ਤੋਂ ਲਹਿੰਦੇ ਪਾਸੇ ਵੱਲ ਨੂੰ ਇੱਕ ਸੜਕ ਜਾਂਦੀ ਹੈ ਜਿਹੜੀ ਮੱਲਾ ਵਾਲੇ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਦੋਸਤੋ ਪਹਿਲਾ ਪਿੰਡ ਆਉਂਦਾ ਨਿਜ਼ਾਮਦੀਨ ਵਾਲਾ ਤੇ ਸੰਧੂ ਵਪਾਰੀ ਵੀਰ ਉਹਨਾਂ ਦੇ ਕੋਲ ਆਏ ਆ। ਨਿਰਮਲ ਸਿੰਘ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਵੈਸੇ ਦੋਸਤੋ ਵੀਡੀਓ ਆਪਾਂ ਕਦੇ ਕਦਾਈ ਪਾਉਣੇ ਆ ਇਸ ਘਰੋਂ ਜਾਂ ਇਸ ਫਾਰਮ ਤੋਂ। ਵਪਾਰ ਲਾਈਨ ਦਾ ਕੰਮ ਆ ਤੇ ਪਸ਼ੂ ਵਪਾਰ ਦਾ ਕੰਮ ਕਾਫੀ ਲੰਬੇ ਸਮੇਂ ਤੋਂ ਪੁਰਾਣਾ ਹੀ ਚੱਲਦਾ ਆ ਰਿਹਾ। ਸੋ ਬਾਕੀ ਕਾਫੀ ਭੈਣ ਭਰਾਪਾ ਜੁੜਿਆ, ਜਿਹੜੇ ਵਿੱਚ ਕਾਰੀ ਵਿਹਾਰੀ ਕੋਈ ਕਾਰੀਗਰ ਵੀਰ ਵੀ ਆ, ਵਪਾਰੀ ਭਰਾ ਵੀ ਆ, ਜਿਹੜੇ ਕਾਫੀ ਮਾਲ ਇੱਥੋਂ ਲੈ ਜਾਂਦੇ ਆ, ਅੱਗੇ ਲਿਜਾ ਕੇ ਸੇਲ ਕਰਦੇ ਆ। ਇਸ ਕਰਕੇ ਵੀਡੀਓ ਪਾਉਣ ਦਾ ਕਿਤੇ ਨਾ ਕਿਤੇ ਚਾਂਸ ਘੱਟ ਹੀ ਮਿਲਦਾ, ਪਰ ਜਦੋਂ ਵੀ ਆਪਾਂ ਐਨੀਮਲ ਤੁਹਾਨੂੰ ਦਿਖਾਉਣੇ ਆ ਤੇ ਸਾਫ਼ ਸੁਥਰੇ ਪਸ਼ੂ ਹੁੰਦੇ ਆ ਇਸ ਕਿੱਲੇ ਤੇ। ਮੱਝਾਂ ਝੋਟੀਆਂ ਅੱਜ ਵੀ ਤੁਹਾਨੂੰ ਆਪਾਂ ਬਾਕਮਾਲ ਦਿਖਾਉਣੀਆਂ ਨੇ, ਜਿਹਦੇ ਵਿੱਚੋਂ ਤਕਰੀਬਨ ਮੈਨੂੰ ਲੱਗਦਾ ਵੀ ਇੱਕ ਅੱਧੀ ਝੋਟੀ ਸੂਈ ਆ ਦੋਂਦੀ, ਬਾਕੀ ਝੋਟੀਆਂ ਦੂਜੇ ਸੂਏ ਪਹਿਲੇ ਸੂਏ ਸਾਰੀਆਂ ਗੱਭਣ ਹੋਣਗੀਆਂ। ਠੀਕ ਆ ਜੀ, ਰੇਟ ਵੀਡੀਓ ਦੇ ਵਿੱਚ ਹੋਊਗਾ। ਸੋ ਸਾਰੇ ਭਰਾ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ ਮਿਲ ਜੂਗੀ। ਤੇ ਬਾਕੀ ਨਾਲ ਲੱਗਦੇ ਪਿੰਡ ਬੱਟੂ ਭੱਟੀ ਥੋੜੀ ਦੂਰੀ ਤੇ ਆ, ਠੀਕ ਆ ਜੀ। ਤੇ ਹਰੀਕੇ ਪੱਤਨ ਵੀ ਇੱਥੋਂ ਕੋਈ 3 ਕਿਲੋਮੀਟਰ ਦੀ ਦੂਰੀ ਹੈ ਤੇ ਕੋਈ 5-4 ਕਿਲੋਮੀਟਰ ਦੀ ਦੂਰੀ ਮਖੂ ਦੀ ਆ। ਸੋ ਮਾਲਵੇ ਵਾਲੀ ਸਾਈਡ ਤੋਂ ਕਿਸੇ ਭਰਾ ਨੇ ਆਉਣਾ, ਜੀਰੇ ਤੋਂ ਅੰਮ੍ਰਿਤਸਰ ਵਾਲਾ ਰੋਡ ਆ, ਠੀਕ ਆ ਜੀ। ਤੇ ਜੀਰੇ ਤੋਂ ਵੀ ਤਕਰੀਬਨ ਕੋਈ 18-20 ਕਿਲੋਮੀਟਰ ਦੀ ਦੂਰੀ ਆ। ਤੇ ਬਾਕੀ ਮਾਝੇ ਤੋਂ ਜਿਹੜੇ ਭਰਾ ਬਿਲੋਂਗ ਕਰਦੇ ਆ, ਸੋ ਬਿਲਕੁਲ ਉਹ ਇੱਧਰੋਂ ਜੇਕਰ ਵੇਖੀਏ ਤੇ ਉਧਰ ਪਾਰ ਵਾਲਾ ਆਪਾਂ ਕਹਿ ਦਿੰਦੇ, ਜੇ ਉਧਰੋਂ ਕਿਸੇ ਭਰਾ ਨੇ ਆਉਣਾ ਤੇ ਇੱਧਰੋਂ ਜਦੋਂ ਆਪਾਂ ਦਰਿਆ ਪਾਰ ਕਰਦੇ ਹਾਂ, ਇੱਧਰ ਮਖੂ ਨੂੰ ਆਉਣੇ ਆ, ਤਕਰੀਬਨ ਬੰਗਾਲੀ ਵਾਲਾ ਪੁਲ ਮੇਨ ਨਿਸ਼ਾਨੀ ਆ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣਗੇ। ਸੋ ਅੱਜ ਤਰੀਕ ਕਿਸਾਨ ਵੀਰੋ 5 ਜੂਨ ਤੇ ਸਮਾਂ ਮਾਰਨਿੰਗ ਦੇ ਕੋਈ 8 ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਨਿਰਮਲ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਸਿੰਘ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰੇ?
ਵਧੀਆ ਵਧੀਆ, ਤੁਸੀਂ ਸੁਣਾਓ ਰਾਜ? ਠੀਕ ਠਾਕ?
ਬੜੇ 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 ਵਧੀਆ। ਹੋਰ ਛੋਟੇ ਵੀਰ ਕੀ ਹਾਲ ਨੇ? ਠੀਕ ਹੈ। ਅੱਛਾ ਨਿਰਮਲ ਭਾਈ, ਵੀਡੀਓ ਆਪਾਂ ਉਦੋਂ ਵੀ ਪਾਈ ਸੀ ਤਕਰੀਬਨ ਕੋਈ 46 ਦਿਹਾੜੀਆਂ ਦੇ ਵਿੱਚ, ਤਕਰੀਬਨ 2 ਕੁ ਨਾਗ ਉਦੋਂ ਵੀ ਬੜੀਆਂ ਟੌਪ ਦੀਆਂ ਝੋਟੀਆਂ ਦਿਖਾਈਆਂ ਸੀ।
ਹਾਂਜੀ ਹਾਂਜੀ ਹਾਂਜੀ
ਤੇ ਮਾਲ ਵੈਸੇ ਜਿਵੇਂ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ, ਪਸ਼ੂ ਤਾਂ ਡੇਲੀ ਰੂਟੀਨ 'ਚ 5 4 5 4 ਚੜ੍ਹਦੀ ਚੜ੍ਹਦੀ ਮੱਝ ਝੋਟੀ ਚੰਗੀ ਆਉਣੀ ਆ ਆਪਣੇ ਕਿੱਲੇ ਤੇ।
ਹਾਂਜੀ, ਆਉਂਦੀ ਆਉਂਦੀ ਵੀਰ ਜੀ।
ਤੇ ਆਮੋ ਸਾਹਮਣੇ ਥੋੜਾ ਜਿਹਾ ਆਪਾਂ ਭੈਣ ਭਰਾਵਾਂ ਦੇ ਰੂਬਰੂ ਘੱਟ ਹੋਈਦਾ, ਵੈਸੇ ਮਾਲ ਇਸੇ ਤਰ੍ਹਾਂ ਹੀ ਵਿਕ ਬੁੱਕ ਜਾਂਦਾ
ਵੀਰ ਜੀ ਵਾਲ ਘਰਾਂ ਵਾਲੇ ਲੈ ਜਾਂਦੇ, ਵਪਾਰੀ ਵੀਰ ਆਪਣੇ ਲੈ ਜਾਂਦੇ ਨੇੜੇ ਦੂਰੋਂ, ਪੱਕੇ ਗਾਹਕ ਲੱਗੇ ਹੋਏ ਆ।
ਆ।
ਤੁਹਾਨੂੰ ਪਤਾ ਹੀ ਆ, 20-25 ਸਾਲ ਹੋ ਗਏ ਆ ਸ਼ੁਰੂ ਤੋਂ ਵਪਾਰ ਕਰਦਿਆਂ ਨੂੰ, ਤੇ ਇੰਜ ਲੈ ਜਾਂਦੇ ਵੀਰ ਭਰਾ।
ਬਿਲਕੁਲ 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 ਜੀ, ਬਿਲਕੁਲ ਸਹੀ ਹੈ ਜੀ,
ਫਿਰ ਮੌਕਾ ਘੱਟ ਮਿਲਦਾ ਵੀ ਇੱਕ ਅੱਧੀ ਮੈਂ ਕੀ ਵੀਡੀਓ ਪਾਉਣੀ ਹੁੰਦੀ, ਫਿਰ ਚਾਰ ਪੰਜ ਨਗ ਹੁਣ ਮਜ਼ਾ ਆਉਂਦਾ ਵੀਡੀਓ ਪਾਉਣ ਦਾ ਵੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਨਿਰਮਲ ਵੀਰ, ਅੱਜ ਜਿਹੜੇ ਐਨੀਮਲ ਆਪਾਂ ਦਿਖਾ ਰਹੇ ਹਾਂ, ਟੋਟਲ 5 ਝੋਟੀਆਂ ਨੇ ਆਪਣੇ ਕੋਲ।
ਹਾਂਜੀ
ਉਹਨਾਂ ਦੇ ਵਿੱਚੋਂ ਮੈਨੂੰ ਲੱਗਦਾ ਝੋਟੀ ਇੱਕ ਹੀ ਸੂਈ ਆ ਆਪਣੇ ਕੋਲ, ਦੋਂਦੀ, ਦੋ ਦੰਦ ਦੀ ਹੈ ਝੋਟੀ ਉਹ, ਬਾਕੀ ਪਹਿਲਣ ਦੂਜਣ ਝੋਟੀਆਂ ਸਾਰੀਆਂ ਗੱਭਣ।
ਹਾਂਜੀ ਵੀਰ ਜੀ, ਇੱਕ ਇੱਕ ਹੀ ਸੂਈ ਆ। ਹਾਂਜੀ, ਦੋ ਦੰਦ ਵੀਰ ਜੀ। ਹਾਂਜੀ, ਗੱਭਣਾ ਵੀਰ ਜੀ ਸਾਰੀਆਂ।
ਟਾਈਮ ਵੀ ਤੁਸੀਂ ਦੱਸਿਆ ਵੀ ਆਪਾਂ ਨੂੰ ਆਫ ਮਤਲਬ ਕਿ ਔਨ ਰਿਕਾਰਡਿੰਗ ਤੋਂ ਪਹਿਲਾਂ ਦੀ ਗੱਲ ਆ ਵੀ ਕੋਈ 8 10 8 10 ਜਾਂ 10 12 ਦਿਨ ਹਜੇ ਸਮਾਂ ਕੱਚੀਆਂ ਨੇ, ਹਨਾ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ, ਸ਼ੁਰੂਆਤ ਕਰਦੇ ਹਾਂ ਆਪਾਂ ਪਹਿਲੇ ਨੰਬਰ ਤੋਂ। ਇੱਕ ਬਹੁਤ ਖੂਬਸੂਰਤ ਵੱਡੀ ਝੋਟੀ ਜੋ ਦੋਸਤੋ ਤੁਸੀਂ ਸਾਹਮਣੇ ਦੇਖ ਰਹੇ ਜੇ, ਇਹਦਾ ਕੀ ਵੇਰਵਾ ਹੈ, ਕੀ ਸੂਆ, ਕਿੰਨਵਾਂ ਸੂਆ ਸੂੰਦੀ ਹੈ ਜੀ ਅੱਗੇ?
ਵੀਰ ਜੀ ਦੂਜੇ ਸੂਏ ਸੂਣਾ ਹੈ ਝੋਟੀ ਨੇ।
ਠੀਕ ਹੈ ਜੀ।
ਪਹਿਲਾ ਰਿਕਾਰਡ ਇਹਦਾ 15-16 ਕਿਲੋ ਦਾ ਰਿਕਾਰਡ ਆ ਇਹਦਾ।
ਠੀਕ ਆ, ਠੀਕ।
ਆਪਣੇ ਪਿੰਡੋਂ ਮੈਂ ਲਈ ਹੋਈ ਏ।
ਇਹ ਆਪਾਂ ਆਪਣੇ ਪਿੰਡੋਂ ਖਰੀਦੀ ਹੈ।
ਹਾਂਜੀ, ਪਿੰਡ ਦੀ ਮੈਂ ਲਈ ਆ। ਹਾਂਜੀ ਹਾਂਜੀ, ਦੂਜਾ ਸੂਆ 15 ਕਿਲੋ ਵੀਰ ਜੀ ਦਿੱਤਾ ਹੈ।
ਠੀਕ ਆ ਜੀ। ਹੁਣ ਦੂਜਾ ਸੂਆ, ਪਲੂਣ ਨੇ ਪਹਿਲੇ ਸੂਏ 15 ਲੀਟਰ ਦੁੱਧ ਚਵਾਇਆ। ਠੀਕ ਆ ਜੀ।
ਹਾਂਜੀ
ਬਾਕੀ ਦਿਨ ਦਾ ਸਮਾਂ ਕਿੰਨਾ ਕੁ ਹਜੇ ਬਾਕੀ ਆ?
ਵੀਰ ਜੀ, ਹਫਤਾ ਲੈ ਜੂਗਾ ਜੀ।
ਠੀਕ ਆ ਜੀ।
ਹਾਂਜੀ
ਲਓ ਵੀ ਇੱਕ ਹਫਤਾ ਦੋਸਤੋ ਨਰਮ ਆ। ਬਾਕੀ ਵਜਨ, weight, height, ਕੱਦ ਫੁੱਲ ਬਟਾ ਫੁੱਲ ਹੀ ਆ। ਵੱਡੀਆਂ ਮੱਝਾਂ ਦੇ ਵਿੱਚ ਇਹਦੀ ਗਿਣਤੀ ਹੁੰਦੀ ਆ। ਗੋਲ ਸਿੰਗ ਤੇ ਬਾਕੀ ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ। ਪਲੀ ਪਲੀਤੀ ਪੂਰੀ ਆ, ਕਰਮਾਂ ਵਾਲੀ ਰਾਜੀ ਬਾਜੀ ਆ, ਪੂਰੀ ਸੰਭੀ ਆ। ਕਿਸੇ ਭਰਾ ਨੇ ਚੰਗੀ ਸੇਵਾ ਕੀਤੀ ਆ, ਉਹ ਤੁਹਾਨੂੰ ਜਿਹੜੀ ਵੀਡੀਓ ਦੇ ਵਿੱਚ ਨਜ਼ਰ ਆਈ ਜਾਣੀ ਆ। ਗੱਲਬਾਤ ਖੋਲ ਕੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਰਸ਼ਨ ਮੇਲੇ ਕਰਾਉਣੇ ਆ ਝੋਟੀ ਦੇ। ਆਹ ਦੇਖੋ ਜੀ, ਦੂਜਾ ਸੂਆ ਵੀਰਾਂ ਦਾ ਵੀ ਇਹ ਸੂਈ ਆ। ਸੋ ਲਿਹਾਜੀ ਬੰਦਿਆਂ ਦੇ ਕੋਲੋਂ ਆਈ ਆ, ਠੀਕ ਆ ਜੀ, ਬਿਲਕੁਲ ਪਿੰਡ ਦੇ ਵਿੱਚੋਂ ਪਰਚੇਜ ਕੀਤੀ ਆ। ਸੋ ਹਾਈਟ, ਲੈਂਥ ਫੁੱਲ ਬਟਾ ਫੁੱਲ।
ਵੀਰ ਜੀ, ਬਹੁਤ ਠੰਡੀ ਧੀਰੀ ਆ, ਇਦਾਂ ਹੀ ਰੜੇ ਤੇ ਬਹਿ ਜਾਓ ਥੱਲੇ।
ਠੀਕ ਆ ਵੀ।
ਹਾਂਜੀ
ਸੋ ਸਮਾਂ ਵੀ ਜਿਹੜਾ ਦੋਸਤੋ ਇੱਕ ਹਵਾਨੇ ਚੱਡੇ ਨੂੰ ਵੇਖ ਕੇ ਨਾਰਮਲੀ ਤੁਸੀਂ ਆਈਡੀਆ ਲਾ ਹੀ ਜਾਣਾ ਵੀ ਸਮਾਂ ਕਰਮਾਂ ਵਾਲੀ 8 ਲੈ ਜੇ, 7 ਲੈ ਜੇ। ਸੋ ਜਿੰਨੇ ਕੁ ਦਿਨ ਲੈ ਜਾਊਗੀ ਕਰਮਾਂ ਵਾਲੀ ਉਨੀ ਚੰਗੀ ਗੱਲਬਾਤ ਆ, ਉਨੀ ਕੁ ਥੱਲੇ ਚੰਗੀ ਖੁੱਲ ਜੂਗੀ, ਚੰਗੀ ਬਣ ਜੂਗੀ। ਸੋ ਬਾਡੀ ਢਾਂਚਾ ਚੰਗਾ, ਫੁੱਲ ਵਜਨ weight ਆ। ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ, ਸ਼ਕੀਨ ਦੀ ਥਾਂ ਸ਼ਕੀਨ ਵੀ ਕਰਮਾਂ ਵਾਲੀ ਪੂਰੀ ਆ, ਗੋਲ ਸਿੰਗ ਆਹ ਦੇਖੋ ਜੀ।
ਵੀਰ ਜੀ, ਠੰਡੀ ਧੀਰੀ ਬਹੁਤ ਜ਼ਿਆਦੀ ਆ, ਇਦਾਂ ਹੀ ਠੰਡੀ, ਇੱਥੇ ਹੀ ਬਹਿ ਜਾਓ ਇਹਦੇ ਥੱਲੇ।
ਠੀਕ ਆ ਜੀ।
ਹਾਂਜੀ
ਬਾਕੀ ਨਿਰਮਲ ਵੀਰ ਕਿਸੇ ਰਕਮ ਦੀ ਕੋਈ ਹੋਰ ਔ ਸ਼ੋਰ ਨਹੀਂ ਹਨਾ?
ਕੋਈ ਵੀਰ ਜੀ ਦਿੱਕਤ ਨਹੀਂ, ਆਪਾਂ ਬੈਠੇ ਆ, ਆਪਣੀ ਗਰੰਟੀ ਤੇ ਲੈ ਜੇ ਵੀਰ ਕੋਈ ਵੀ ਆ।
ਹਾਂ ਬਿਲਕੁਲ। ਸੋ ਬਾਕੀ ਕਿਸਾਨ ਵੀਰੋ ਸਫਾਈਆਂ ਸਫੂਈਆਂ ਤੁਸੀਂ ਚੈੱਕ ਕਰੋ, ਕਿਉਂਕਿ ਲੇਵੇ ਦੀ ਸਫਾਈ ਬਹੁਤ ਜ਼ਿਆਦੀ ਆ।
ਹਾਂਜੀ
ਤੇ ਦੁੱਧ ਜਿਵੇਂ ਦੱਸਿਆ ਗਿਆ, ਠੀਕ ਆ ਜੀ, ਪਿੱਛੋਂ ਆਪਾਂ ਨੂੰ ਡਿਟੇਲ ਮਿਲੀ ਆ।
ਠੰਡੀ ਧੀਰੀ ਵੀਰ, ਇੱਧਰ ਕਿਵੇਂ ਮਰਜ਼ੀ ਬੈਠੇ ਰਹੋ, ਨਹੀਂ ਕੋਈ
ਹਾਂ,
ਕਈ ਡੰਗਰ ਹੁੰਦਾ ਹੱਥ ਲਾਇਆ ਛੜ ਮਾਰਦਾ, ਉਹ ਕਰਦਾ, ਕਿਵੇਂ ਮਰਜ਼ੀ ਬੈਠੇ ਰਹੋ।
ਉਹ ਪੂਰੀ ਮਿੱਠੀ ਆ ਕਰਮਾਂ ਵਾਲੀ ਕਿ
ਹਾਂਜੀ ਕਹਿੰਦੇ ਤੇ ਬੱਚੇ ਨੂੰ ਬਹਾ ਦਿੰਦੇ ਥੱਲੇ।
ਆਹ ਵੀ ਇਹ ਉਹ ਗੱਲਬਾਤ ਆ ਵੀ ਜਿਵੇਂ ਆਪਾਂ ਗੱਲ ਕਰਦੇ ਨੇ ਬੱਚਾ ਬਹਿ ਕੇ ਵੀ ਚਵਾਈ ਕਰ ਲੇ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਇਹਦਾ ਮੁੱਲ ਕੀ ਡਿਮਾਂਡ ਰਹੂਗੀ ਵੀਰ?
ਵੀਰ ਜੀ, ਡਿਮਾਂਡ ਦਾ 1,80,000 ਦੀ ਦੇਣੀ ਆ।
180 ਦੀ।
ਹਾਂਜੀ
ਇਹ ਬਿਲਕੁਲ ਜਿਹੜੇ ਫਿਕਸ ਜੇ ਰੇਟ ਆ ਕਿ ਵਿੱਚੋਂ ਮਾਨਤਾਨ ਮੌਕੇ ਤੇ ਹੋਊਗਾ?
ਨਹੀਂ, ਮਾਨਤਾ ਨਹੀਂ ਹੋਣਾ ਵੀਰ, ਨੇੜੇ ਦੂਰੋਂ ਆਵੇ ਨੇ ਮਾਨਤਾ ਨਹੀਂ ਕਰਦਾ।
ਨਹੀਂ ਕਰ ਦਿਓ, ਖੁੱਲਾ ਕਰ ਦਿਓ। ਇੱਕ ਤਾਂ ਵੀਡੀਓ ਵਿੱਚ ਕਾਫੀ ਆਪਣੀ ਲੇਟ ਹੋ ਜਾਂਦੀ ਆ, ਬਾਕੀ ਜਿੰਨਾ ਵੀ ਹੋ ਸਕਦਾ ਕਰਕੇ ਮਾਨਤਾਨ ਦੇ ਦਿਆ ਜੀ।
ਹਾਂਜੀ ਵੀਰ ਜੀ, ਜੈਨੂਅਨ ਰੇਟ ਪਾਏ ਅੱਜ ਦੇ ਆਪਾਂ।
ਠੀਕ ਆ ਜੀ।
ਹਾਂਜੀ
ਲਓ ਵੀ 180, 180, 180 ਦੋਸਤੋ ਇਹਦੀ ਕੀਮਤ ਆ।
ਹਾਂਜੀ, 180।
ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਤੁਸੀਂ ਸੌਦਾ ਕਰ ਲਿਆ ਜੇ। ਸੋ ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਆ, ਲੇਵੇ ਦੀ ਸਫਾਈ ਆ।
ਠੰਡੀ ਵੀਰ ਬਹੁਤ ਜ਼ਿਆਦੀ ਵੇਖੋ।
ਬਾਕੀ ਵਹਿੜਾਂ ਨੂੰ ਵੀ ਕਰਮਾਂ ਵਾਲੀ ਕੱਟਦੀ ਪਈ ਆ, ਮਾਤ ਪਾਉਂਦੀ ਪਈ ਆ, ਸੀਲ ਸਾਊ ਦੇ ਵਿੱਚ। ਸੋ ਜਿੱਦਾਂ ਮਰਜ਼ੀ ਮੇਰਾ ਭਰਾ ਟਿੱਪ ਸਕਦੇ ਹੋ, ਇਹ ਇੱਕ ਥਾਂ ਤੋਂ ਦੂਜੀ ਥਾਂ ਪੈਰ ਨਹੀਂ ਪੁੱਟ ਕੇ ਕਰਦੀ ਕਰਮਾਂ ਵਾਲੀ। ਇੱਕ ਸੈਕਿੰਡ ਨੰਬਰ ਤੇ ਇੱਧਰ ਬਹੁਤ ਪਿਆਰੀ ਅਗਲੀ ਝੋਟੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਕੱਦ ਹਾਈਟ ਤਕਰੀਬਨ ਇਹ ਵੀ ਵੱਡਾ ਹੀ ਆ, ਜੰਮੀ ਪਲੀ ਸੰਭੀ ਇਹ ਵੀ ਪੂਰੀ ਆ। ਇਹਦਾ ਨਿਰਮਲ ਵੀਰ ਕੀ ਹੈਗਾ ਵੇਰਵਾ? ਇਹ ਕਿੰਨਵਾਂ ਸੂਏ ਲਈ ਗੱਭਣ ਹੈਗੀ?
ਵੀਰ ਜੀ ਪਹਿਲਾਂ ਆ ਸੁਣਾ ਨੇ।
ਇਹ ਪਲੂਣ ਪਹਿਲਾ ਸੂਆ ਹੀ ਸੁੰਦੀ ਆ।
ਹਾਂਜੀ, ਪਹਿਲਾਂ ਤੋਂ ਸੁਣਾ। ਹਾਂਜੀ
ਠੀਕ ਆ। ਕੋਈ ਮੂੰਹ ਦੰਦੀ ਹੈਗੀ ਵਿੱਚ ਖਬਰ ਕੇ ਥੋੜਾ ਜਵਾਨ ਹੀ ਆ ਵੀ 4 ਸਾਲਾਂ ਦੀ, ਵੀ ਚੌਕੀ ਛਿੱਕੀਆਂ 'ਚ ਹੀ ਆ ਗਈ ਆ।
ਹੈਗੀ ਵੀਰ ਜੀ, ਇਹ 4 ਸਾਲਾਂ ਦੀ ਹੋਈ ਆ। ਹਾਂਜੀ, ਆ ਚੌਕੀ ਛਿੱਕੀਆਂ ਜਾ ਗਈ ਆ।
ਠੀਕ ਆ ਜੀ। ਤੇ ਸਮਾਂ ਇਹ ਵੀ ਤਕਰੀਬਨ ਹੋਈ ਹਫ਼ਤੇ ਦੇ ਆਣ ਬਣ।
ਹਾਂਜੀ ਹਾਂਜੀ ਵੀਰ ਜੀ, ਇਹਦੇ 20 ਤਰੀਕ ਨੂੰ ਦਿਨ ਪੂਰੇ ਆ।
ਠੀਕ ਆ।
ਹਾਂਜੀ
ਲਓ ਵੀ ਇਹ ਦੋਸਤੋ 20 ਜੂਨ ਨੂੰ ਦਿਨ ਪੂਰੇ ਆ, ਅੱਜ 5 ਤੇ 15 ਕੁ ਦਿਨ ਆਈਡੀਆ ਲਾ ਲਿਆ ਜੀ।
ਹਾਂਜੀ, 15 ਕੁ।
ਬਾਕੀ ਲਾਏ ਬਣਾਏ ਪਈ ਆ ਕਰਮਾਂ ਵਾਲੀ, ਉਹ ਪੂਰਾ ਚੌੜਾ ਪਿੱਠ ਪੁੜਾ ਤੇ ਸੰਭਾਲ ਤੁਸੀਂ ਵੇਖ ਹੀ ਸਕਦੇ ਜੇ ਵੀ ਕਿਸੇ ਭਰਾ ਨੇ ਚੰਗੀ ਸੇਵਾ ਕੀਤੀ ਆ ਤੇ ਫਿਰ ਜਾ ਕੇ ਕਿਤੇ ਨਾ ਕਿਤੇ ਇਹੋ ਜਿਹਾ ਐਨੀਮਲ, ਇਹੋ ਜਿਹੀਆਂ ਮੱਝਾਂ ਝੋਟੀਆਂ ਤਿਆਰ ਹੁੰਦੀਆਂ ਨੇ।
ਹਾਂਜੀ ਹਾਂਜੀ,
ਛੋਟੀ ਸਿੰਗੀ ਆ, ਫੇਸ ਕੁਆਲਿਟੀ ਸੋਹਣੀ ਆ, ਬਿਲਕੁਲ ਗੋਲ ਸਿੰਗ। ਤੇ ਥਣਾਂ ਦੀ ਇੱਧਰ ਤੁਹਾਨੂੰ ਆਪਾਂ ਵਿਖਾ ਦਿੰਦੇ ਆ ਸ਼ੇਪ ਸਾਈਜ਼, ਆਹ ਵੇਖੋ ਜੀ।
ਠੰਡੀ ਧੀਰੀ ਵੀਰ ਜੀ ਇਹ ਬਹੁਤ ਜ਼ਿਆਦੀ ਆ ਇੱਧਰ।
ਠੀਕ ਆ, ਲੈ ਵੀਰੇ ਖੋਲ ਕੇ ਇਹ ਵੀ ਤੋਰ ਦਿਆ ਜੀ। ਸੋ ਪਲੂਣ ਪਹਿਲਾ ਸੂਆ ਝੋਟੀ ਆ, ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਠੀਕ ਆ ਵੀ। ਸੋ ਦਿਨ ਦਿਨ ਸਮਾਂ ਹੀ ਆ, ਕੱਚੀ ਆ ਕਰਮਾਂ ਵਾਲੀ, ਕੋਈ 15 12 15 ਕੁ ਦਿਨ ਖੁੱਲੇ ਡੋਲੇ ਲੈ ਜਾਊਗੀ।
ਹਾਂਜੀ ਵੀਰ ਜੀ, 20 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ, 20 ਜੂਨ ਨੂੰ ਵੀ ਕਈ ਵਾਰ ਚਲੋ ਆਪਣੇ ਸੱਜਣ ਵੀਰਾਂ ਨੇ ਲਿਖਤੀ ਤੌਰ ਤੇ ਵੀ ਲਿਖੇ ਹੁੰਦੇ ਆ, ਉਹ ਤਾਂ ਫਿਰ ਸਿੱਧਾ ਜਿਹਾ ਆਈਡੀਆ ਜਾਂਦਾ ਵੀ 15 ਕੁ ਦਿਨਾਂ ਤੱਕ ਤਿਆਰੀ ਤੇ ਆ ਜਾਊਗੀ।
ਹਾਂਜੀ ਹਾਂ, 20 ਜੂਨ ਨੂੰ ਦਿਨ ਪੂਰੇ ਆ। ਹਾਂਜੀ, ਲਿਖਤੇ ਹੋਏ ਲਿਖੇ ਆ ਵੀਰ ਜੀ ਆਪਾਂ।
ਹਾਂ ਹਾਂ। ਸੋ ਲੇਵਾ ਲੂਵਾ ਬੜਾ ਸੋਹਣਾ ਤਿਆਰ ਕਰਦੀ ਪਈ ਆ। ਠੀਕ ਆ ਜੀ। ਤੇ ਚੱਡਾ ਚੰਗਾ ਬਣਾਊਗੀ।
ਵੀਰ ਜੀ ਬਹੁਤ ਬਹੁਤ ਚੰਗੇ ਮਾਲ ਦੀ ਆ ਜੀ ਇਹ।
ਹਾਂ, ਬਾਕੀ ਉੱਦਾਂ ਵੀ ਨਿਰਮਲ ਕੋਈ ਝੋਟੀ ਕਾਹਲੀ ਨਹੀਂ ਪੈਂਦੀ, ਤੋਰੇ ਤਾਰੇ ਦੀ ਵੀ ਨਰਮਾ ਵੀ, ਇਹ ਨਹੀਂ ਵੀ ਭਜਾਕਲ ਜੀ ਆ ਹਨਾ, ਵੀ ਕਿਸੇ ਨਾਲ ਪਸ਼ੂ ਨੂੰ ਖੋਲ੍ਹ ਕੇ ਤੇ ਵੈਸੇ ਪਸ਼ੂ ਦੂਜੇ ਕਿੱਲੇ ਤੋਂ ਗੁੱਟ ਤੋਂ ਦੂਜੀ ਗੁੱਟ।
ਨਹੀਂ ਨਹੀਂ, ਹਾਂਜੀ ਹਾਂਜੀ, ਕਈ ਉਸ਼ੀਆਂ ਹੁੰਦੀਆਂ, ਉਹ ਕੰਮ ਨਹੀਂ ਹੈਗਾ ਝੋਟੀ 'ਚ।
ਹਾਂ ਹਾਂ। ਸੋ ਕੱਦ ਪੂਰਾ ਵੱਡੇ ਕੱਦ ਦੀ ਆ, ਕਿਉਂਕਿ ਬਹੁਤੇ ਵੀਰਾਂ ਨੂੰ ਹੁੰਦੀ ਸਮੱਸਿਆ ਵੀ ਸ਼ਾਇਦ ਵੀਡੀਓ ਦੇ ਵਿੱਚ ਵੇਖਿਆ ਮਾਲ ਵੀ ਉੱਥੇ ਗਿਆ ਛੋਟਾ ਨਾ ਪਸ਼ੂ ਨਿਕਲੇ, ਬਾਕੀ ਕੱਦ ਵੱਡਾ, ਜਿਹੜਾ ਐਨੀਮਲ ਵੱਡੇ ਕੱਦ ਦਾ ਉਹਨੂੰ ਵੱਡਾ ਹੀ ਕਵਾਂਗੇ। ਤੇ ਵੱਡੀ ਝੋਟੀ ਆ। ਸੋ ਪਲੀ ਸਾਂਭੀ ਚੰਗੀ ਆ, ਬਾਕੀ ਥੱਲਿਓਂ ਵਖਾਲਾ ਵਖੂਲਾ ਦਿਖਾਈ ਦੇਣ ਲੱਗ ਜਾਊਗਾ ਹੋਰ 8-7 ਦਿਨਾਂ ਤੱਕ, ਕਿਉਂਕਿ ਦਿਨ ਹਜੇ 15 ਕੁ ਬਾਕੀ ਆ। ਤੇ ਇਹ ਨਿਰਮਲ ਕੀ ਵੀਰੇ ਇਹਦੀ ਮੁੱਲ ਕੀ ਡਿਮਾਂਡ ਕਰਤੀ
ਵੀਰ ਜੀ ਇਹਦਾ ਡਿਮਾਂਡ ਤੇ 1.25 ਕਰਦੇ ਆ ਤੇ 1.20 ਦੀ ਦੇਣੀ ਆ।
ਆ? 1.20 ਦੀ।
ਹਾਂਜੀ
ਠੀਕ ਆ ਵੀ। ਲਓ ਵੀ 25 ਇਹਦੀ ਡਿਮਾਂਡ ਆ। ਠੀਕ ਆ ਜੀ। 1.25 1.20 ਦੀ ਜਿਹੜੀ ਵੀਰਾਂ ਦਾ ਵੀ ਦੇਣੀ ਆ। ਸੋ ਅੱਗੇ ਮੇਰਾ ਭਰਾ ਕੇਅਰ ਕਰ ਲਓਗੇ, ਲੈ ਜਾਓਗੇ ਕੋਈ 15 12 15 ਦਿਨਾਂ ਦੀ ਨਿਗਰਾਨੀ ਦੇ ਵਿੱਚ। ਗਾਂ ਬਿਲਕੁਲ ਸੂਸਵਾ ਪਈ ਕਰਮਾਂ ਵਾਲੀ ਤੇ ਗਾਂ ਵਾਧੇ ਦੀ ਝੋਟੀ ਆ, ਨਵਾਂ ਅੰਗ ਆ। ਠੀਕ ਆ ਜੀ। ਸੋ ਪਹਿਲਾ ਸੂਆ ਝੋਟੀ 1,25,000 ਦੀ ਆ। ਅੱਗੇ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਅਗਲੀ ਇਹ ਝੋਟੀ ਦਿਖਾ ਦਿੰਨੇ ਆ। ਇਹ ਵੀ ਗੱਭਣ ਆ ਗਈ ਆ, ਇਹ ਦੂਜੇ ਸੂਬੇ ਲਈ ਗੱਭਣ।
ਹਾਂਜੀ ਵੀਰ ਜੀ, ਦੂਜੇ ਸੂਏ ਗੱਭਣੇ। ਹਾਂਜੀ ਹਾਂਜੀ ਵੀਰ ਜੀ, ਚੰਗੀ।
ਠੀਕ ਆ, ਝੋਟੀ ਵੀ ਚੰਗੀ ਆ।
ਪਹਿਲਾਂ ਵੀ ਵੀਰ ਜੀ ਨੇ 10 ਕਿਲੋ, 9-10 ਕਿਲੋ ਦੁੱਧ ਦਿੱਤਾ ਹੈ।
ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ
ਪਹਿਲਾਂ ਝੋਟੀਆਂ ਚਲੋ ਆਪਾਂ 100 ਚੋਂ 90 ਜਾਂ 95% ਝੋਟੀਆਂ ਇਹੋ ਗੱਲ ਕਰਦੇ ਆ ਵੀ ਚਲੋ ਦੁੱਧ ਤਾਂ ਕੋਈ 10 ਤੋਂ 11 12 ਤੱਕ ਹੀ ਚਵਾਉਂਦੀਆਂ ਨੇ।
ਹਾਂਜੀ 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 ਹਾਂਜੀ, ਨਹੀਂ ਵੀਰ ਜੀ ਨੇ 9-10 ਕਿਲੋ ਦੁੱਧ ਦਿੱਤਾ ਹੈ, ਪਹਿਲੇ ਸੂਏ ਚ ਹੋਇਆ ਨੇ।
ਹਾਂ, ਵੀ 9-10 ਕਿਲੋ ਪਹਿਲੇ ਸੂਬੇ ਚਵਾਇਆ ਇਹਨੇ। ਠੀਕ ਆ। ਹੁਣ ਹਜੇ ਸਮਾਂ ਤਕਰੀਬਨ ਇਹਦਾ ਵੀ ਹਫਤਾ ਕੀ
ਹਫਤਾ ਨਹੀਂ, ਹਫਤਾ ਘੱਟ ਹੀ ਲਊ ਵੀਰ ਜੀ ਇਹਦੇ ਅੰਦਰ ਅੰਦਰ ਹੀ।
ਅੰਦਰ ਅੰਦਰ ਹੀ ਆਈ ਖਲੋਈ, ਅੰਦਰ ਅੰਦਰ ਹੀ ਆ।
ਹਾਂਜੀ ਹਾਂਜੀ,
ਲਓ ਵੀ ਇਹ ਦੂਜਾ ਸੂਆ। ਠੀਕ ਆ ਜੀ। ਮਾਰਕਿੰਗ ਕਿਤੇ ਨਾ ਕਿਤੇ ਗ੍ਰੇਡਡ ਦੇ ਵਿੱਚ ਮੰਨ ਲਿਆ ਜੇ, ਬਾਕੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਅੱਖ ਉੱਖ ਬਿੱਲੀ ਬਣ ਗਈ ਕਿ ਕਾਲੀ ਅੱਖ?
ਬਿੱਲੀ ਬਿੱਲੀ ਜੀ।
ਅੱਖ ਬਿੱਲੀ ਆ। ਲੈ ਵੀਰੇ ਮਾੜਾ ਖੋਲਿਓ, ਦਿਖਾ ਦਿੰਦੇ ਆ।
ਹਾਂਜੀ, ਬਿੱਲੀ ਬਣ ਗਈ, ਬਿੱਲੀ ਬਣ ਗਈ,
ਠੀਕ ਆ ਜੀ। ਸੋ ਨੀਲੀ ਅੰਗ ਪੱਖ ਦੀ ਜਿਹੜੀ ਦੋਸਤੋ ਇਹ ਝੋਟੀ, ਮਗਰਲੇ ਪੈਰ ਮਗਰਲੇ ਖੁਰ ਧੋਪੇ ਤੁਹਾਨੂੰ ਨਜ਼ਰ ਆ ਜਾਣਗੇ। ਸੋ ਇੱਕ ਹਫ਼ਤੇ ਦੇ ਅੰਦਰ ਅੰਦਰ ਸਮਾਂ ਲੈਂਦੀ ਆ।
ਬਿੱਲੀ।
ਵੀਰ ਜੀ ਅੱਖ ਦੋਵੇਂ ਬਿੱਲੀ ਆ।
ਹਾਂ, ਸੋ ਨੀਲੀ ਦੇ ਵਿੱਚ ਹੀ ਆ ਗਈ ਕਰਮਾਂ ਵਾਲੀ, ਠੀਕ ਆ। ਸੋ ਅੱਖ ਬਿੱਲੀ ਆ, ਮੱਥੇ ਬੱਲ, ਗੋਲ ਸਿੰਗ ਤੇ ਬਾਕੀ ਤੁਹਾਡੇ ਸਾਹਮਣੇ ਆ ਬਾਡੀ ਸਟਰਕਚਰ, ਬਿਲਕੁਲ ਪਤਲੀ ਚਮੜੀ ਆ, ਕਾਗਜ਼ ਵਰਗੀ ਕਰਮਾਂ ਵਾਲੀ ਦੀ। ਸੋ ਲੇਵੇ ਲੂਵੇ ਦੀ ਸਫਾਈ ਬਹੁਤ ਜ਼ਿਆਦੀ ਆ। ਸੋ ਥਣਾਂ ਦੀ ਨਿਖੇੜ ਦੀ ਗੱਲ ਕਰੀਏ, ਤਕਰੀਬਨ ਕੋਈ 3-4-4 ਇੰਚ ਤੇ ਥਣ ਲੱਗਾ ਕਰਮਾਂ ਵਾਲੀ ਨੂੰ। ਸੋ 6-7 ਦਿਨਾਂ ਦੇ ਵਿੱਚ ਵਿੱਚ ਆਈ ਖੜੀ ਆ। ਸੋ ਦੂਜਾ ਸੂਆ ਸੈਕਿੰਡ ਲੈਕਟੇਸ਼ਨ ਦੇ ਵਿੱਚ ਦੋਸਤੋ ਇਹ ਝੋਟੀ ਸੂਗੀ। ਸੋ ਆਹ ਫੇਸ ਕੁਆਲਿਟੀ, ਮੂੰਹ ਮੱਥਾ ਇੱਕ ਵਾਰੀ ਫਿਰ ਚੈੱਕ ਕਰੋ। ਚਾਰੂ ਚੂਰੂ ਵੀ ਪੂਰੀ ਹੈ ਨਾ।
ਹਾਂਜੀ, ਚਾਰ।
ਸੋ ਬਹੁਤ ਪਿਆਰੀ ਝੋਟੀ ਹੈ। ਜਿਹੜਾ ਮੇਰਾ ਭਰਾ ਕੋਈ ਅੱਗੇ ਚਾਹੁੰਦਾ ਵੀ ਤਕਰੀਬਨ ਇਹੋ ਜਿਹੇ ਅੰਗ ਪੱਖ ਦਾ ਪਸ਼ੂ ਖਰੀਦਣਾ, ਗਾਂ ਕੋਈ ਨਸਲ ਬਰੀਡ ਤੇ ਕੰਮ ਕਰਨਾ, ਗਾਂ ਚੰਗਾ ਬੱਚਾ ਤੁਸੀਂ ਲੈ ਸਕਦੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹੋ ਜਿਹੀਆਂ ਝੋਟੀਆਂ ਨੂੰ ਤਕਰੀਬਨ ਜਿਹੋ ਜਿਹਾ ਆਪਾਂ ਟੀਕਾ ਭਰਾ ਲਈਏ ਉਹੋ ਜਿਹਾ ਬੱਚਾ ਪਾ ਜਾਂਦੀਆਂ ਨੇ। ਜੇਕਰ ਨੀਲੀ ਤੇ ਕਿਸੇ ਭਰਾ ਨੇ ਕੰਮ ਕਰਨਾ ਤੇ ਨੀਲੀ ਦਾ ਬੱਚਾ ਤੁਸੀਂ ਚੰਗਾ ਲੈ ਸਕਦੇ ਜੇ, ਚੰਗੀਆਂ ਨਿਸ਼ਾਨੀਆਂ ਦੇ ਵਿੱਚ ਇਹ ਬੱਚਾ ਦੇ ਸਕਦੀ ਆ, ਠੀਕ ਆ।
ਵੀਰ ਜੀ ਇਹਨੂੰ ਟੀਕਾ ਨੀਲੀ ਦਾ ਭਰਾਇਆ ਹੋਇਆ।
ਐਤਕਾ ਫਿਰ ਹੁਣ ਹਨਾ, ਠੀਕ ਆ, ਉਹ ਵੀ ਇੱਕ ਆਸ ਹੋ ਜਾਂਦੀ ਹੈ ਵੀ ਚਲੋ ਬੱਚਾ ਚੰਗਾ ਪਾ ਦੂ, ਚਲੋ ਮੇਲ ਆ ਜੇ ਫੀਮੇਲ ਆ ਜੇ ਉਹ ਬਾਅਦ ਦੀ ਗੱਲ ਆ।
ਹਾਂਜੀ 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 ਹਾਂਜੀ। ਉਹ ਵੀਰ ਕਹਿੰਦੇ ਕੋ ਆਪਾਂ ਮੈਂ ਝੋਟੀ ਲਈ ਹੋਈ ਨਾ, ਉਹ ਸਾਨੂੰ ਛਿੱਕਾ ਵੀ ਦਿੰਦਾ, ਕਹਿੰਦਾ niliravi ਦਾ ਟੀਕਾ ਭਰਾਇਆ ਹੋਇਆ।
ਹਾਂਜੀ, ਚਲੋ ਫਿਰ ਤਾਂ ਸੋਨੇ ਦੇ ਸੁਹਾਗੇ ਵਾਲੀ ਗੱਲ ਆ। ਜੇਕਰ ਚਲੋ ਬੱਚਾ ਚੰਗਾ ਪਾ ਗਈ ਕਰਮਾਂ ਵਾਲੀ ਤੇ ਉਹ ਵਿੱਚੇ ਆ ਜਾਣਾ ਸਾਰਾ ਕੁਛ।
ਹਾਂਜੀ ਹਾਂਜੀ ਹਾਂਜੀ।
ਇਹ ਨਿਰਮਲ ਕੀ ਮੁੱਲ ਦੀ ਆ?
ਵੀਰ ਜੀ ਮੁੱਲ ਤੇ 90,000 ਰੁਪਈਆ ਕਰਦੇ ਆਂ ਇਹਦਾ, ਤੇ 85,000 ਦੀ ਦੇਣੀ ਆ।
ਹਾਂ, 85 ਦੀ, ਠੀਕ ਆ।
ਹਾਂਜੀ।
ਤੇ ਬਾਕੀ ਥੋੜਾ ਬਹੁਤਾ ਕੋਈ ਭਰਾ ਆਉਂਦਾ ਮੌਕੇ ਤੇ ਆਪਣੀ ਵੀਡੀਓ ਵੇਖ ਕੇ ਤੇ ਮੌਕੇ ਤੇ ਜ਼ਰੂਰ ਅੱਗਾ ਪਿੱਛਾ ਥੋੜਾ ਜਿਹਾ ਕਰ ਦਿਆ ਜੀ, ਮਾਣ ਮੂਣ ਜ਼ਰੂਰ ਕਰਿਆ ਜੀ।
ਹਾਂਜੀ, ਮਾਣ ਕਰਾਂਗੇ ਜ਼ਰੂਰ ਆਏ ਹਾਂਜੀ।
ਲਓ ਵੀ 85,000 ਦੇ ਵਿੱਚੋਂ ਦੋਸਤੋ ਛੋੜ ਛੱਪੇ ਹੋਣਗੇ ਮੌਕੇ ਤੇ, ਠੀਕ ਆ।
ਹਾਂਜੀ
ਬਾਕੀ ਝੋਟੀ ਬਹੁਤ ਸੋਹਣੀ ਆ, ਤੁਹਾਨੂੰ ਦਿਖਾ ਦਿੱਤੀ ਆ, ਜਿੰਨੇ ਵੀ ਆ ਸਾਫ ਸੁਥਰੀ ਆ। ਅੱਗੇ ਮੇਰਾ ਭਰਾ ਕੋਈ ਚੰਗੀ ਕੇਅਰ ਕਰ ਲੇ ਤੇ ਗਾਂ ਕਰਮਾਂ ਵਾਲੀ ਬੇਸ਼ੱਕ ਕੋਈ ਤੀਜੇ ਸੂਬੇ ਤੱਕ ਵੇਚੇਗਾ, ਜਾਂ ਗਾਂ ਵੀ ਕੋਈ ਭਰਾ ਕਮਾਈ ਕਰਨੀ ਚਾਹੁੰਦਾ ਤੇ ਤੁਸੀਂ ਕਮਾਈ ਕਰ ਸਕਦੇ ਜੇ ਇਹੋ ਜਿਹੀ ਝੋਟੀ ਤੋਂ। ਸੋ ਬਾਕੀ ਥਣ ਥੁਣ ਬਿਲਕੁਲ ਨੋਕ ਵਾਲਾ, ਸੋ ਚੰਗੀ ਸਪੇਸ ਵੰਡ, ਠੀਕ ਆ ਜੀ। ਸੋ ਬਣੂਗੀ ਅਜੇ 5-7 ਦਿਨਾਂ 'ਚ ਤਿਆਰੀ ਕਰ ਜੂਗੀ। ਹੋਰ ਇੱਕ ਇੱਧਰ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਦਿਖਾ ਦਿੰਦੇ ਆ ਝੋਟੀ, ਇਹ ਸੂਈ ਸਵਾਈ ਆ ਗਈ ਆ।
ਹਾਂਜੀ ਵੀਰ ਜੀ, ਸੂਈ ਸਵਾਈ ਆ।
ਇਹ ਪਲੂਣ ਪਹਿਲਾ ਸੂਆ ਦੱਸਿਆ ਸੀ ਨਾ,
ਹਾਂਜੀ, ਪਲੂਣ ਪਹਿਲਾਂ ਸੂਆ ਵੀਰ ਜੀ, ਦੰਦਾਂ 'ਚ ਆ ਝੋਟੀ ਹੈ ਜੀ।
ਦੰਦਾਂ 'ਚ ਕਿਵੇਂ ਆ ਦੰਦਾਂ 'ਚ?
ਹਾਂਜੀ, ਦੰਦਾਂ ਵੇਖ ਲਓ।
ਠੀਕ ਆ, ਮੂੰਹ ਫੜਾਉਂਦੀ ਤੇ ਮਾੜਾ ਵੇਖ ਲਿਆ ਜੀ।
ਹਾਂਜੀ। ਆ ਲਓ। ਅੱਛਾ, ਬੂ ਕਰਕੇ ਵੀਰ ਜੀ ਕਰਦੀ ਮਾੜਾ ਜਿਹਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਦੋਂਦੇ ਬਰਾਬਰ ਆ, ਠੀਕ ਆ ਜੀ।
ਦੋਂਦੀ ਮੂੰਹ ਆ ਜੀ।
ਚੌਕ ਦੇ ਸੱਟੇ ਆ, ਚੌਕ ਦੇ ਅਜੇ ਚੱਕਣੇ ਨਹੀਂ ਸਟਾਰਟ ਕੀਤੇ ਗਏ, ਚੌਕ ਦੇ ਦੰਦ ਸੱਟੇ ਆ, ਠੀਕ ਆ ਜੀ।
ਹਾਂਜੀ।
ਤਕਰੀਬਨ ਕੋਈ 2.5 ਸਾਲ, ਕੋਈ 2.75 ਸਾਲ ਇੱਥੇ ਕਿ ਮੇਰਾ ਵੀਰ ਉਮਰ ਇਹਦੀ ਹੋਊਗੀ ਝੋਟੀ ਦੀ।
ਚੱਲ ਕਰਮ ਵਾਲੀਏ।
ਬਾਕੀ ਸੋਹਣਾ ਚਗਾਠਾ, ਪਿੱਠ ਪੁੜਾ ਬਹੁਤ ਸੋਹਣਾ, ਗੋਲਾ ਗਾਲਾ ਬਹੁਤ ਆ ਝੋਟੀ ਨੂੰ, ਠੀਕ ਆ। ਤੇ ਇਹਦਾ ਅੱਜ ਸਮਾਂ ਕਿੰਨਾ ਹੋ ਗਿਆ ਨੂੰ ਸੂਈ ਨੂੰ?
ਵੀਰ ਜੀ ਨੂੰ 5-6 ਦਿਨ ਹੋ ਗਏ ਸੂਈ ਨੂੰ, ਤੇ ਇਹਦੇ ਝੋਟੀ ਦਾ ਬੱਚਾ ਮਰ ਗਿਆ ਏ, ਤੇ ਇਹਦੇ ਨਾਲ ਉਹ ਬੂਸ਼ੀ ਬਣਾਈ ਹੋਈ ਆ, ਤੇ ਉਹਦੇ ਤੇ ਮਿਲਦੀ ਆ।
ਹਾਂ, ਅੱਛਾ ਜੀ, ਠੀਕ ਆ। ਬਾਕੀ ਉਹ ਜਿਵੇਂ ਪਹਿਲਾਂ ਝੋਟੀਆਂ ਦੀ ਕੋਈ ਹੁੰਦਾ ਨਾ ਵੀ ਇੱਕ ਬੱਚੇ ਹੁੰਦੇ ਸੁੰਦੇ ਵੀ ਕੋਈ ਔਲ ਛੋਲ ਕਰੀ ਜਾਂਦੀਆਂ ਨੇ।
ਨਾ ਨਾ ਵੀਰ ਜੀ, ਉਹ ਅੱਗੇ ਪਈ ਆ, ਹੁਣੇ ਬਹਿ ਕੇ ਵਿਖਾ ਦਿੰਦੇ, ਕੋਈ ਗੱਲ ਦਿੱਕਤ ਵਾਲੇ ਕੰਮ ਨਹੀਂ।
ਹਾਂ ਆ, ਠੀਕ ਆ। ਮੈਂ ਇਸੇ ਤਰ੍ਹਾਂ ਹੀ ਚਵਾਈ ਅੱਗੇ ਬੂਛੀ ਰੱਖਣੀ ਆ।
ਐਸਿਆ ਚਵਾਈ ਆ। ਹਾਂਜੀ।
ਤੇ ਕਿੰਨੇ ਕੁ ਦਿਨ ਹੋ ਗਏ ਦੱਸਿਆ?
5-6 ਦਿਨ ਹੋ ਗਏ ਵੀਰ ਜੀ।
5-6 ਦਿਨ। ਇਸ ਵਕਤ ਤੁਹਾਨੂੰ ਦੁੱਧ ਕਿੰਨਾ ਕੁ?
ਦੁੱਧ ਵੀਰ ਜੀ 8 ਕਿਲੋ ਬੌਲਾ ਇਸ ਟਾਈਮ।
8 ਕਿਲੋ।
ਹਾਂਜੀ
ਲਓ ਵੀ 8 ਕਿਲੋ, 8 ਕਿਲੋ ਬੋਲਾ ਦੋਸਤੋ ਇਹਦੇ ਥੱਲੇ ਹੁਣ ਹੈਗਾ ਮੌਕੇ ਤੇ।
ਹਾਂਜੀ।
5-6 ਦਿਨਾਂ ਦੀ ਝੋਟੀ ਸੂਈ ਆ, ਮੂੰਹੋਂ ਦੰਦੀ ਤੁਹਾਨੂੰ ਆਪਾਂ ਚੈੱਕ ਕਰਾਤੀ ਆ, ਕਨਫਰਮ ਆ, ਦੋਨ ਦੇ ਬਰਾਬਰ ਆ, ਚੌਕ ਦੇ ਸਿੱਟੇ ਆ, ਠੀਕ ਆ।
ਹਾਂਜੀ,
ਤੇ ਪਲੀ ਪਲੀਤੀ ਪੂਰੀ ਆ, ਝੋਟੀ ਦੀ ਹਾਈਟ ਕੱਦ ਵੀ ਸੋਹਣੀ ਆ।
ਸਾਫ ਸੁਥਰੀ ਵੀਰ ਜੀ ਬਹੁਤ ਜ਼ਿਆਦਾ।
ਥੱਲੇ ਦੇ ਵਿੱਚ ਮੈਂ ਤੁਹਾਨੂੰ ਇੱਕ ਵਾਰੀ ਲਾਗਿਓਂ ਵਿਖਾ ਦਿੰਦਾ, ਸਾਫ ਸੁਥਰੀ ਮੇਰਾ ਭਰਾ ਕਰੋ ਚੈੱਕ।
ਹਾਂਜੀ,
8 ਲੀਟਰ ਕੋਈ ਕੱਚਾ ਦੁੱਧ ਮੰਨ ਲਏ, ਕਿਉਂਕਿ ਇਹ ਹਫਤੇ ਦੇ ਅੰਦਰ ਬਾਹਰ ਹੀ ਹੈ ਸਮਾਂ, ਠੀਕ ਆ ਜੀ। ਸੋ ਅੱਗੇ ਬੂਛੀ ਪਈ ਆ, ਜਿਹੜਾ ਬੱਚਾ ਸੀ ਇਹਦੇ, ਠੀਕ ਆ ਜੀ, ਉਹਦੀ ਬੂਛੀ ਬਣਾਈ ਆ ਤੇ ਉਹਦੇ ਤੇ ਕਰਮਾਂ ਵਾਲੀ ਮਿਲਦੀ ਆ। ਇਸੇ ਤਰ੍ਹਾਂ ਹੀ ਅੱਗੇ ਰੱਖਣੀ ਆ ਤੇ ਥੱਲੇ ਬਹਿ ਕੇ ਪਸਮਾ ਕਰਨਾ। ਇੱਕ ਵਾਰੀ ਖੋਲ ਕੇ ਆਪਾਂ ਤੋੜ ਕੇ ਦਿਖਾ ਦਈਏ ਵੀ। ਸੋ ਨਖੇੜ ਚੰਗਾ ਆਪਸੀ ਥਣਾਂ ਦਾ, ਬਿਲਕੁਲ ਅਰਲੀਆਂ ਵਰਗੇ ਥਣ ਆਪਾਂ ਕਹਿ ਦਿੰਦੇ ਵੀ ਬੜੀ ਚੰਗੀ ਸਪੇਸ ਵੰਡ ਤੇ ਥਣ ਲੱਗਾ ਕਰਮਾਂ ਵਾਲੀ ਨੂੰ।
ਚੋਣ ਵੀਰ ਜੀ ਬਹੁਤ ਚੰਗੀ ਹੈ
ਹਾਂ, ਬੜਾ ਸੰਭਲ ਕੇ ਤੋਰ ਲਿਆ ਜੀ।
ਵੀਰ ਜੀ। ਇਹ ਬੱਚੇ ਦਾ ਕਰਦੀ ਥੋੜਾ ਜਿਹਾ ਨਾ,
ਹਾਂ ਠੀਕ ਆ। ਮਣਾ ਝੋਟੀ ਫਿਰ ਵੀ ਚਲੋ ਕਰਮਾਂ ਵਾਲੀ ਸਾਊ ਆ ਵੀ ਜਿਹੜੀ ਮੈਨੂੰ ਤਾਂ ਬੂਛੀ ਤੇ ਵੀ ਮਿਲਦੀ ਆ ਆਰਾਮ ਨਾਲ।
ਆਹ ਬੂਛੀ ਦਾ ਕਰਦੀ ਤਾਂ ਹੀ ਤੁਰਦੀ ਪਈ, ਉਹਨੂੰ ਪਤਾ ਨਾ ਖੁਰਲੀ ਚ ਪਈ ਬੂਛੀ।
ਹਾਂ ਵੀ ਥੋੜੇ ਕੁ ਦਿਨਾਂ ਦੀ ਗੱਲ ਆ ਵੀ ਫਿਰ ਚਲੋ ਪਸ਼ੂ ਕਿਤੇ ਨਾ ਕਿਤੇ ਚਾੜ ਚੂੜ ਪਹਾੜੇ ਤੇ ਆ ਜਾਂਦਾ।
ਹਾਂਜੀ ਵੀਰ ਜੀ, ਉਹਦੇ ਪਹਾੜਾ ਪਾਉਣ ਦੀ ਵੀ ਲੋੜ ਆ, ਏਦਾਂ ਹੀ ਬੂਛੀ ਅੱਗੇ ਰੱਖਣੀ ਆ ਨੇ ਮਿਲ ਪੈਣਾ।
ਹਾਂ ਹਾਂ ਠੀਕ ਆ। ਲਓ ਜੀ, ਝੋਟੀ ਬਹੁਤ ਪਿਆਰੀ ਆ, ਠੀਕ ਆ ਜੀ। ਬਾਕੀ ਤੁਹਾਨੂੰ ਇੱਕ ਪਾਸਿਓਂ ਬਹਿਣੀ ਵਾਲੇ ਸਾਈਡ ਤੋਂ ਆਪਾਂ ਦਿਖਾ ਦਈਏ। ਆਹ ਦੇ ਬਹੁਤ ਵਧੀਆ। ਹਾਂ ਕੋਈ ਨਹੀਂ, ਲੈ ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਦਿਖਾ ਦਿੰਦੇ ਆ, ਠੀਕ ਆ ਜੀ।
ਵੀਰ ਜੀ ਕਿਤੇ ਧਾਰਾ ਮਾਰ
ਪਸ਼ੂ ਕਈ ਵਾਰ ਉੱਪਰੇ ਪਸ਼ੂ ਤੋਂ ਡਰ ਵੀ ਸਕਦਾ, ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ। ਕਿਉਂਕਿ ਇਹ ਵਿਖਾਉਣ ਦਾ ਮਕਸਦ ਇੱਕੋ ਇੱਕ ਹੁੰਦਾ ਵੀ ਪਹਿਲਣ ਝੋਟੀ ਆ, ਬੱਚਾ ਮਰ ਚੁੱਕਾ ਅਨਫੋਰਚੂਨੇਟਲੀ, ਠੀਕ ਆ ਜੀ, ਉਹਦੀ ਬੂਛੀ ਬਣੀ ਆ ਤੇ ਕਿਸੇ ਭਰਾ ਦੇ ਮਨ 'ਚ ਵਹਿਮ ਨਾ ਹੋਵੇ ਕੋਈ ਵੀ, ਹਨਾ, ਝੋਟੀ ਖਰੀਦਣੀ ਆ, ਚੰਗੀ ਝੋਟੀ ਆ ਤੇ ਮਿਲਣ ਮੁੱਲ ਤੋਂ ਕੋਈ ਸੱਜਾ ਖੱਬਾ ਨਾ ਕਰੇ। ਬਾਕੀ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦੇਣੀ ਆ ਚਵਾਈ ਇਹਦੀ, ਠੀਕ ਆ ਜੀ।
ਸੀਸ ਲੱਗ ਵੀਰ ਜੀ ਬਹੁਤ ਜ਼ਿਆਦਾ, ਜੇ ਉਹੋ ਜਿਹੀ ਝੋਟੀ ਹੋਵੇ ਮੰਨ ਲਓ ਛਾਲ ਮਾਰੇ ਕਿਵੇਂ ਆਪਾਂ ਚਾਰ ਪੰਜ ਜਣੇ ਖੜੇ ਹੋਏ ਬੋਲਦੇ ਵੀ ਪਏ ਆ।
ਹਾਂ ਹਾਂ ਹਾਂ, ਉੱਪਰੇ ਬੰਦੇ ਤੋਂ ਵੀ ਹੁਣ ਮੈਂ ਉੱਪਰਾ ਇੱਥੇ ਖੜਾ, ਮੇਰੇ ਤੋਂ ਇਹ ਪਸ਼ੂ ਡਰ ਕੇ ਵੈਸੇ ਵੀ ਕਈ ਵਾਰ ਮਿਲਦੇ ਨਹੀਂ ਕਿੱਥੇ ਹੀ ਚੰਗੇ ਭਲੇ ਵੀ, ਪਰ ਫਿਰ ਵੀ ਚਲੋ ਚੰਗੀ ਕਰਤੂਤ ਵਾਲੀ ਹੈ ਵੀ ਜਿਹੜੀ ਫਿਰ ਵੀ।
ਹਾਂਜੀ ਹਾਂਜੀ ਹਾਂਜੀ, ਕਰਤੂਤ ਵਾਲੀ।
ਹਾਂ ਮਗਰਲੇ ਥਣ ਭਰਾ ਦਿਆ ਜੇ।
ਚੋਣ ਚਾਂ ਵੀਰ ਜੀ ਇੱਕ ਨੰਬਰ ਆ ਤੇ ਹੈਗੀ।
ਬਸ ਠੀਕ ਆ,
ਹਾਂ, ਐਡੀ ਕਰਮਾਂ ਵਾਲੀ, ਵੇਲੋ 2 ਮਿੰਟ ਹੀ ਬੈਠਾ, ਮਿੰਟੋ ਮਿੰਟ ਪਹੁੰਚ ਪਈ ਆ।
ਬਿਲਕੁਲ। ਲਓ ਜੀ, ਠੀਕ ਹੈ ਜੀ। ਸੋ ਅੱਗੋਂ ਵੀ ਆਪਾਂ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਕੋਈ ਹਾਂ, ਸੋ ਜਿਹੜਾ ਮਰਜ਼ੀ ਮੇਰਾ ਭਰਾ ਉੱਠ ਉੱਠ ਪੈਂਦਾ ਰਵੇ ਤੇ ਚਵਾਈ ਕਰਦਾ ਰਵੇ, ਠੀਕ ਆ।
ਇੱਧਰ ਵੀਰ ਜੀ, ਇੱਧਰ
ਸੋ ਪੱਧਰ ਬੈਕ ਸਾਈਡ ਤੋਂ। ਇਹਦਾ ਮੁੱਲ ਹੁਣ ਵੀਰੇ ਦੱਸ ਵੀ ਲੈਣ ਦੇਣ ਵਾਲੀ ਕੀ ਗੱਲਬਾਤ ਰਹੂਗੀ?
ਲੈਣ ਦੇ ਨਾਲ ਹੀ ਵੀਰ ਜੀ ਕਰੀਏ 90,000 ਰੁਪਈਆ ਵੀਰ ਜੀ।
ਆ ਇੱਕ ਲੈਣ ਦੇਣ ਵਾਲਾ ਹੀ ਕੰਮ ਕਰਨਾ ਆਪਾਂ ਬਸ। 90,000।
ਹਾਂਜੀ
ਸੋ ਬੱਚਾ ਬੁੱਚਾ ਚਲੋ ਸੱਜਾ ਖੱਬਾ ਹੋਇਆ, ਬਾਕੀ ਵੇਖ ਲਿਆ ਜੀ ਮੌਕੇ ਤੇ।
ਵੀਰ ਜੀ, ਬੱਚਾ ਖੱਬਾ ਖੱਬਾ ਨਾ ਹੁੰਦਾ, ਮੈਂ 1.15 ਵੀਹ ਤੋਂ ਘੱਟ ਦੇਣੀ ਨਹੀਂ ਝੋਟੀ।
ਫਿਰ ਤਾਂ ਚਲੋ ਆਪਾਂ ਵੀ ਨਹੀਂ ਸੀ ਕਹਿੰਦੇ।
ਹਾਂਜੀ,
ਚਲੋ ਬਾਕੀ ਇਹ ਆ ਵੀ ਧੀਰਜ ਨਾਲ ਮਿਲਦੀ ਹੈ ਕਰਮ ਵਾਲੀ, ਚਲੋ ਕੋਈ ਉਹ ਗੱਲ ਨਹੀਂ ਹੈਗੀ।
ਆ ਧੀਰਜ ਨਾਲ। ਹਾਂਜੀ,
ਤੇ ਸੀਲ ਸਾਊ ਦੋਸਤੋ ਝੋਟੀ ਆ, 90,000 ਦੀ ਇਹ ਮਿਲ ਜੂਗੀ। ਸੋ ਗਾਂ ਵਾਧੇ ਦੀ ਆ, ਦੋਂਦੀ ਝੋਟੀ ਆ। ਵੈਸੇ ਦੋਂਦਾ ਪਸ਼ੂ ਅੱਜ ਦੀ ਤਰੀਕ ਦੇ ਵਿੱਚ ਵੈਸੇ ਵੀ ਮਿਲਦਾ ਘੱਟ ਹੀ ਆ।
ਫੇਰ ਬਾਇਓ ਫੇਰ ਬਾਇਓ ਵੀਰ ਜੀ ਇੱਧਰ,
ਸੋ ਵਾਰੀ ਮੇਰਾ ਭਰਾ ਇਹ ਨਹੀਂ ਵੀ ਇੱਕ ਵਾਰੀ ਬੰਦਾ ਚਲਾ ਗਿਆ, ਠੀਕ ਆ ਜੀ, ਤੇ ਫਿਰ ਦੂਰੀ ਵਾਰ ਕਿਤੇ ਬਹਿਣ ਨਹੀਂ ਦੇਣਾਗਾ।
ਜਿਵੇਂ ਮਰਜ਼ੀ ਬੈਠਾ ਰਹੇ।
ਸੀਲ ਸਾਊ ਆ, 90,000 ਦੀ ਝੋਟੀ ਮਿਲ ਜੂਗੀ। ਅੱਗੇ ਨੈਕਸਟ ਆਪਾਂ ਅਗਲੀ ਝੋਟੀ ਦੀ ਗੱਲ ਕਰਦੇ ਆ। ਆਹ ਗੱਭਣ ਆ ਗਈ ਏ, ਠੀਕ ਆ।
ਹਾਂਜੀ ਵੀਰ ਜੀ, ਇਹ ਗੱਭਣ
ਇਹ ਕਿੰਨੇ ਸਮਾਂ ਹਜੇ ਲੈਂਦੀ ਆ?
ਵੀਰ ਜੀ, ਹਫਤਾ ਲੈ ਜੂ ਇਹ ਜੀ।
ਹਫ਼ਤੇ ਕੁ ਦੀ ਆ ਵੀ ਇਹ, ਠੀਕ ਆ।
ਹਾਂਜੀ, ਸੂਆ ਵੀਰ ਜੀ ਦੂਜਾ ਆਂਦਾ ਵੀ।
ਸੂਆ ਸੂਏ ਚ ਕਿਵੇਂ? ਦੂਜਾ ਸੂਆ, ਠੀਕ ਆ।
ਹਾਂਜੀ,
ਇਹਨੂੰ ਵੀਰੇ ਇੱਕ ਵਾਰੀ ਬਾਹਰ ਕੱਢ ਲਾ, ਇਥੋਂ ਤਸੱਲੀ ਨਾਲ ਦਿਖਾਈਏ। ਦੂਜਾ ਸੂਆ, ਇੱਕ ਹਫ਼ਤਾ 1 ਵੀਕ ਹਜੇ ਸਮਾਂ ਇਹਦਾ ਪੈਂਡਿੰਗ ਆ। ਤੇ ਬਾਕੀ ਢਿੱਲ ਢੁੱਲ ਲੇਵੇ ਦੀ ਚੰਗੀ, ਚੱਡਾ ਚੁੱਡਾ ਚੰਗਾ ਬਣਾਊਗੀ, ਹਨਾ।
ਢਿੱਡ ਢੁੱਲ ਬਹੁਤ। ਹਾਂਜੀ ਹਾਂਜੀ ਵੀਰ ਜੀ,
ਹਾਂ, ਸੋ ਲਾਈ ਲੋਏ ਪਈ ਹੈ ਕਰਮ ਵਾਲੀ, ਦੂਜਾ ਸੂਆ। ਸੋ ਬਾਕੀ ਟਿੱਪਣ ਟੁੱਪਣ ਐਨ ਪੂਰੀ ਤਸੱਲੀ ਇਹਦੀ ਵੀ।
ਐ ਵੀਰ ਜੀ ਇੱਕ ਨੰਬਰ ਹੈ ਵੀਰ ਜੀ। ਟਿੱਪਣ ਆਪਾਂ ਡੰਗਰ ਗਲਤ ਲੈਂਦੇ ਨਹੀਂ।
ਲਓ ਠੀਕ ਆ। ਸੋ ਥਣ ਚਾਰੇ, ਬਾਕੀ ਕਿ ਨਿੱਕਾ ਜਿਹਾ ਬੱਚਾ ਜਿਹਾ ਮਾਸ ਜਿਹਾ ਲੱਗਾ ਵਿੱਚ, ਹਨਾ।
ਨਹੀਂ ਨਹੀਂ ਵੀਰ ਜੀ, ਉਦਾਂ ਹੀ ਆ, ਦਾਗ ਜਿਹਾ ਮਾੜਾ ਜਿਹਾ ਤੇ, ਪਰ ਕੋਈ ਗੱਲ ਨਹੀਂ ਹੈਗੀ।
ਜਿਵੇਂ ਵਹਿੜਾਂ ਦੇ ਵਿੱਚ ਖਾਸ ਤੌਰ ਤੇ ਕਈ ਵਾਰ ਫੋਟਾਂ ਛਾਂਗਾਂ ਜਿਹੀਆਂ ਆ ਜਾਂਦੀਆਂ ਨੇ, ਆਪਾਂ ਦਿਖਾ ਦਿੰਦੇ ਹਾਂ, ਚਲੋ ਕਿਸੇ ਸੱਜਣ ਨੇ ਦੂਰ ਹੋਣਾ।
ਆ ਹਾਂਜੀ, ਉਹੀ ਚੀਜ਼।
ਬਾਕੀ ਝੋਟੀ ਦੋਸਤੋ ਦੂਜਾ ਸੂਆ, ਇੱਕ ਬਹਿਣੀ ਵਾਲੇ ਬਿਲਕੁਲ ਸੈਂਟਰ ਦੇ ਵਿੱਚ ਦੋ ਥਣਾਂ ਦੇ ਮਾੜਾ ਜਿਹਾ ਬੱਚਾ ਜਿਹਾ ਲੱਗਾ। ਕਈ ਵਾਰ ਉਹਦੀ ਵੈਲਿਊ ਨਹੀਂ ਹੁੰਦੀ ਗੀ, ਉਹ ਆਪਣਾ ਦੱਸਣਾ ਫਰਜ਼ ਬਣਦਾ, ਕਈ ਵਾਰ ਭਰਾਵਾਂ ਦੇ ਧਿਆਨ 'ਚ ਆ ਜਾਂਦੀ ਗੱਲ। ਤੇ ਸੋਹਣਾ ਪਿੱਠ ਪੂੜਾ, ਬਾਕੀ ਝੋਟੀ ਤੁਹਾਡੇ ਸਾਹਮਣੇ ਆ, ਦੂਜਾ ਸੂਆ। ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਮੱਥਾ ਬਿਲਕੁਲ ਬਲੈਕ, ਕੁਝ ਕੁ ਮਗਰ ਪੂਛ ਹੀ ਜਿਹੜੇ ਵਾਲ ਆ, ਕੋਈ ਚੱਪਾ ਕੁ 4 ਇੰਚ ਉਹ ਵਾਈਟ ਆ। ਤੇ ਦਿਨ 7 ਹਜੇ ਖੜਦੀ ਆ, ਠੀਕ ਆ ਜੀ, 7 ਕੁ ਦਿਨ ਆਰਾਮ ਨਾਲ ਲੈਂਦੀ ਹੈ ਜੀ।
ਬਾਕੀ ਨਿਰਮਲ ਬਣ ਚੰਗੀ ਜਾਣਾ ਨੇ 5-7 ਦਿਨਾਂ ਚ।
ਹਾਂਜੀ ਵੀਰ ਜੀ, ਹਾਂਜੀ ਹਾਂਜੀ। ਪਹਿਲਾਂ ਦੇ ਵਿੱਚ 13-14 ਕਿਲੋ ਦੁੱਧ ਦਿੱਤਾ ਹੋਇਆ ਇਹਨੇ ਵੀ।
ਹਾਂ ਠੀਕ ਆ।
ਹਾਂਜੀ
ਇਹ ਅੱਜ ਕਿੰਨੇ ਦੀ ਦੇ ਰਹੇ ਆਪਾਂ?
ਵੀਰ ਜੀ, ਬਿਲਕੁਲ ਜਾਇਜ਼ ਜਿਹਾ ਹੀ।
ਇੱਕੋ ਇੱਕ ਹੀ ਗੱਲ, ਆਪਣੀਆਂ ਦੋ ਗੱਲਾਂ ਹੋਣੀਆਂ ਨਹੀਂ ਇੱਥੇ। ਮੈਨੂੰ ਲੱਗਦਾ ਵੀ ਆਹ ਕਿੱਲੇ ਤੇ ਦੋ ਗੱਲਾਂ ਹੋਣ ਨਾ, ਇੱਕ ਹੀ ਗੱਲ ਹੁੰਦੀ ਆ ਵੀ ਜਿਹਦੇ 'ਚ ਚਲੋ ਮੌਕੇ ਤੇ ਆ ਗਿਆ ਤਾਂ ਛੋੜ ਛੱਪਾ ਹੀ ਆ।
ਹਾਂਜੀ ਹਾਂਜੀ ਹਾਂਜੀ, 1,10,000।
ਇੱਕ ਦਸ ਦੀ।
ਹਾਂਜੀ
ਠੀਕ ਆ। ਲਓ ਵੀ 1,10,000 ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ, ਦੂਜਾ ਸੂਆ ਝੋਟੀ ਆ। ਸੋ ਇਹ ਮਾਲ ਅੱਜ ਨਿਰਮਲ ਵੀਰ ਹੁਣਾਂ ਦੇ ਘਰੋਂ ਆਪਾਂ ਤੁਹਾਨੂੰ ਦਿਖਾਇਆ, ਠੀਕ ਆ ਜੀ। ਸੋ ਨਿਜ਼ਾਮੀ ਵਾਲਾ ਵੀ ਕਹਿ ਦਿੰਦੇ ਆ ਲੋਕਲ ਭਰਾ, ਠੀਕ ਆ ਜੀ।
ਵੀਰ ਜੀ, ਆ ਇੱਕ ਕਿਹੜੀ ਵੱਡੀ ਮੈਂ ਝੋਟੀ ਪਾਈ ਨਾ ਆਪਾਂ, ਤੇ ਵੀਰ ਕਹਿੰਦੇ ਹਰੀਕਾ niliravi ਵਾਲਾ ਨੀ ਡਾਇਮੰਡ ਬੁੱਲ, ਉਹਦੇ ਤੋਂ ਟੀਕਾ ਭਰਾਇਆ ਹੋਇਆ ਇਹਨੂੰ।
ਹਾਂ ਹਾਂਜੀ ਹਾਂਜੀ ਹਾਂਜੀ, ਠੀਕ ਆ, ਬਿਲਕੁਲ ਡਾਕਟਰ ਸੁਖਵਿੰਦਰ ਸਿੰਘ ਹੁਣਾਂ ਕੋਲੇ ਮਾਲੀ ਆ, ਠੀਕ ਆ ਜੀ।
ਹਾਂਜੀ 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 ਹਾਂਜੀ, ਉਸੇ ਕੰਮ ਵਾਲੀ ਪਿੰਡੋਂ ਲਈ ਆਪਣੇ ਮੱਝ।
ਉਸੇ ਮਾਲੀ ਤੋਂ ਇਹ ਗੱਭਣ। ਠੀਕ ਆ, ਚਲੋ ਫਿਰ ਤਾਂ ਵਧੀਆ ਗੱਲ ਆ।
ਹਾਂਜੀ ਹਾਂਜੀ
ਲਓ ਵੀ ਇਹ ਦੋਸਤੋ ਡਾਇਮੰਡ ਬੁੱਲ ਤੋਂ ਗੱਭਣ ਆ, ਠੀਕ ਆ ਜੀ। ਬਿਲਕੁਲ ਹਰੀਕਾ ਪੱਤਨ 3 ਕਿਲੋਮੀਟਰ ਦੀ ਦੂਰੀ ਤੇ ਆ, ਤੇ ਡਾਕਟਰ ਸੁਖਵਿੰਦਰ ਸਿੰਘ ਹੁਣਾਂ ਮਾਲੀ ਤੋਂ ਜਿਹੜੇ ਇਹ ਗੱਭਣ ਆ ਝੋਟੀ, ਪਿਆਰੀ ਝੋਟੀ ਆ, ਵੱਡੀ ਆ। ਤੁਹਾਨੂੰ ਆਪਾਂ ਪੂਰੀ ਇਹਦੀ ਡਿਟੇਲ ਦੱਸਦੀ ਆ। ਅੱਗੇ ਮੇਰਾ ਭਰਾ ਇੱਥੇ ਆਣ ਕੇ ਤੁਸੀਂ ਆਪਦੀ ਨਿਗਾਹ ਦੇ ਵਿੱਚੋਂ ਕੱਢ ਲਿਆ ਜੇ।
ਵੀਰ ਜੀ, ਇੱਕ ਆ ਛੋਟੇ ਨਗ ਹੋਰ ਪਾਉਣੇ 28 ਮਿੰਟ।
ਆ ਜਾਓ ਜੀ। ਸੋ ਦੋ ਇਧਰ ਤੁਹਾਨੂੰ ਆਪਾਂ ਬੱਚੇ ਵਿਖਾ ਦਿੰਦੇ ਹਾਂ। ਬੱਚੇ ਇੱਕ ਤਾਂ ਤਕਰੀਬਨ ਬੱਕਰੀ ਗੱਭਣ ਹੈਗੀ ਆ, ਠੀਕ ਆ, ਤੇ ਇੱਕ ਹਜੇ ਬਣੀ ਸੌਰੀ ਨਹੀਂ ਗੀ।
ਹਟ। ਹਾਂਜੀ
ਇੱਕ ਉਹ ਪਰਲੀ ਦੀ ਉਮਰ ਕਿੰਨੀ ਕੁ ਜਿਹੜੀ
ਵੀਰ ਜੀ, ਇਹਦੀ 5 ਮਹੀਨੇ ਉਮਰ ਆ।
ਆਹ ਜਿਹੜੀ ਉਹ ਪਰਲੀ ਹੈ ਨਾ, ਉਹ 5 ਮਹੀਨੇ ਬੱਕਰੀ ਹੈ ਨਾ, ਪਾਠੀ ਆ।
ਹਾਂਜੀ, ਪਰਲੀ ਦੀ 5 ਮਹੀਨੇ। ਹਾਂਜੀ, ਪੱਠ ਆ। ਹਾਂਜੀ, ਪੱਠ ਪੱਠ।
ਆਹ ਬੱਕਰੀ ਤਕਰੀਬਨ ਗੱਭਣ ਆ।
ਹਾਂਜੀ ਵੀਰ ਜੀ, 1.5 ਕੁ ਮਹੀਨੇ ਦੀ ਗੱਭਣ ਆ, ਹਜੇ ਜ਼ਿਆਦਾ ਚਿਰ ਦੀ ਨਹੀਂ, ਐਵੇਂ ਝੂਠ ਮਾਰ ਕੇ ਵੀਡੀਓ 'ਚ ਆਪਾਂ ਮਾਲ ਨਹੀਂ ਵੇਚਣਾ ਕੋਈ ਵੀ।
ਇਹ ਕਿੰਨਾ ਕੁ ਟਾਈਮ ਇਹਦਾ ਬਾਕੀ? ਡੇਢ। ਹਾਂ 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 ਹਾਂ, ਬਾਕੀ ਹੈ ਸ਼ੋਰ ਆ ਵੀ ਹਨਾ ਗੱਭਣ।
ਹਾਂ, ਸ਼ੋਰ ਆ, ਗਰੰਟੀ ਉਹਦੇ ਆਪਣੀ।
ਠੀਕ ਆ।
ਹਾਂਜੀ ਹਾਂਜੀ ਵੀਰ, ਪਹਿਲੇ ਸੂਏ ਨੇ ਦੋ ਦੋ ਨਗ ਦਿੱਤੇ ਸੀ।
ਤੇ ਪਹਿਲਾ ਪੂਲਾ ਸੂਆ ਇਹਨੇ ਦਿੱਤਾ? ਹਾਂ ਠੀਕ ਆ।
ਹਾਂਜੀ, ਇੱਕ ਦੇ ਨਾਲ ਹੀ ਵੱਜਾ ਤੇ ਇੱਕ ਆ ਮੁੰਡਾ ਲੈ ਗਿਆ ਇੱਕ ਆ ਲੈ ਗਿਆ।
ਲਓ ਵੀ ਪਹਿਲਾ ਸੂਏ ਇੱਕ ਆਹ ਲੈ ਗਿਆ ਸੀ। ਠੀਕ ਆ ਠੀਕ ਆ। ਇੱਕ ਆਹ ਚੋਬਰ ਲੈ ਗਿਆ ਸੀਗਾ, ਤੇ ਇੱਕ ਜਿਹੜਾ ਦੋਸਤੋ ਪਹਿਲੇ ਸੂਬੇ ਦਾ ਬੱਚਾ ਤੁਸੀਂ ਨਾਲ ਹੀ ਵੇਖ ਰਹੇ ਜੇ, 5-6 ਮਹੀਨਿਆਂ ਦੀ ਜਿਹੜੀ ਪੱਠ ਆ ਪਰਲੀ।
ਹਾਂਜੀ, ਚੋਬਰ ਲੈ ਗਿਆ
ਤੇ ਇਹਨਾਂ ਦਾ ਜੋੜੇ ਦਾ ਮੁੱਲ ਕੀ ਆ? ਸਿੰਗਲ ਸਿੰਗਲ ਦਾ ਕੀ ਰੇਟ ਆ?
ਵੀਰ ਜੀ, ਜੋੜੇ ਦਾ ਹੀ ਕਰ ਲਈ ਇਕੱਠਾ ਹੀ।
ਜੋੜੇ ਦਾ ਕਰਦੇ ਹਨ, ਇੱਕੋ ਘਰੇ ਜਾਣ ਬਾਈ।
ਹਾਂਜੀ, 16,000 ਰੁਪਈਆ।
16,000।
ਹਾਂਜੀ, ਮੌਕੇ ਤੇ ਥੋੜਾ ਬਹੁਤਾ ਮਾਨ ਤੇ ਕਰਾਂਗੇ।
ਬਾਕੀ ਮੌਕੇ ਤੇ ਥੋੜਾ ਬਹੁਤਾ ਛੋੜ ਛੱਪੇ ਹੁੰਦੇ ਰਹਿੰਦੇ ਆ।
ਸਭ ਰੇਟ ਹੀ ਬਹੁਤ ਸੋਹਣਾ ਜਾਇਜ਼ ਆ।
ਲਓ ਵੀ ਹਾਂ, ਜਾਇਜ਼ ਰੇਟ ਆ। 16,000 ਦੀ ਇਹ ਦੋਸਤੋ ਜੋੜੀ ਮਿਲ ਜੂਗੀ ਤੁਹਾਨੂੰ, ਜਾਇਜ਼ ਰੇਟ ਆ। ਬਾਕੀ ਕਿਸੇ ਭਰਾ ਨੇ ਚਲੋ ਸਿੰਗਲ ਸਿੰਗਲ ਖਰੀਦਣਾ, ਉਹਦਾ ਤੁਸੀਂ ਫੋਨ ਤੇ ਪੁੱਛ ਲਿਆ ਜੇ, ਸਿੰਗਲ ਸਿੰਗਲ ਦਾ ਰੇਟ ਤੁਹਾਨੂੰ ਦੱਸ ਦਿੱਤਾ ਜਾਊਗਾ। ਜੋੜੀ ਦਾ ਰੇਟ ਤੁਹਾਨੂੰ ਦੱਸਿਆ 16,000। ਤੇ ਇੱਕ ਅੱਛਾ ਨਿਰਮਲ, ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਵੀ ਜੀ 98720 16024 ਤੇ ਦੂਸਰਾ ਨੰਬਰ 8238232302।
ਠੀਕ ਆ ਠੀਕ ਆ। ਸੋ ਦੋਸਤੋ ਇਹ ਨੰਬਰ ਸਕਰੀਨ ਤੇ ਬਿਲਕੁਲ ਥੱਲੇ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਇਹ ਅੱਜ ਨਗ ਸੀਗੇ ਵੀਰ ਨਿਰਮਲ ਸਿੰਘ ਹੋਣਾ ਦੇ ਕੋਲ, ਤੇ ਇੱਥੇ ਆਣ ਕੇ ਮੇਰਾ ਭਰਾ ਤਸੱਲੀ ਕਰ ਸਕਦੇ ਹੋ ਤੁਸੀਂ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।